ਅੱਜ ਸਬਰਾਜ ਵਾਲਿਆਂ ਨੂੰ ਤੂੰ ਰਹਿਣ ਦੇਗਾ ਤੇ ਚੱਕ ਲਿਆ ਕੀ ਮੈਂ ਮਰ ਜਾਣੀ। ਓ ਮਾਈ ਗॉड। ਜਿਹੜਾ ਉਹਨਾਂ ਘਰੇ ਕੂਲਰ ਸੀ ਨਾ, ਉਹਦੀ ਬੜੀ ਠੰਡੀ ਹਵਾ ਸੀਗੀ।
ਹੂੰ ਕਿਹੜਾ?
ਵੱਡਾ ਸਾਰਾ ਲੱਗਾ ਸੀ ਉਹਨਾਂ ਦੇ ਘਰੇ ਜਿੱਥੇ ਆਪਾਂ ਬੈਠੇ ਸੀ।
ਹਾਂ ਹਾਂ ਹਾਂ
ਵੇਖਿਆ ਨਾ ਕਾਲਾ ਜਿਹਾ ਕਿੱਡਾ ਸਾਰਾ ਸੀ।
ਹਾਂ, ਉਹ ਵੱਡਾ ਵੱਡਾ, ਉਹ ਤੇ ਬੜੇ ਵੱਡੇ ਹੁੰਦੇ ਜਿਹੜੇ ਆਮ ਹੀ ਆਪਾਂ ਵੇਖਦੇ ਆ।
ਹਾਂ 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 ਤੇ ਉਹਦਾ ਉਹਦੀ ਐਡੀ ਠੰਡੀ ਹਵਾ ਸੀ, ਏਸੀ ਨਾਲ ਵੀ ਜ਼ਿਆਦੇ।
ਅੱਛਾ,
ਮੇਰਾ ਜੀ ਕਰੇ ਮੈਂ ਮੂਹਰੇ ਬੈਠੇ ਰਹੇ ਕਿ ਉੱਠਣ ਨੂੰ ਜੀ ਨਾ ਕਰੇ। ਤੇ ਮੈਂ ਮੇਰਾ ਜੀ ਕਰਦਾ ਆਪਾਂ ਵੀ ਉਹੋ ਜਿਹਾ ਹੀ ਲਿਆਈਏ, ਇਹ ਤਾਂ ਸਾਡੇ ਪਰ ਇੱਕ ਥਾਂ ਹੀ ਪੈ ਜਾ ਕਰਾਂਗੇ।
ਤੇ ਆ ਹੈ ਉਹ ਜਿਹਾ ਚੱਕ ਲਿਆਈਏ ਹਨਾ ਯਾਰ। ਆਮ ਜਿਹੜੇ ਜਿਵੇਂ ਮੰਨ ਲਓ ਭੋਗ ਤੇ ਆਪਾਂ ਕੂਲਰ ਲੈ ਕੇ ਆਉਣੇ ਆ, ਜਿਹੜੇ ਟੈਂਟ ਵਾਲਿਆਂ ਤੋਂ ਵੱਡੇ ਵੱਡੇ ਹੁੰਦੇ, ਬੜੀ ਠੰਡੀ, ਨਾਲੇ ਬੇਬੇ ਇੰਨਾ ਖੜਕਾ ਵੀ ਨਹੀਂ ਕਰਦਾ ਸੀ।
ਹਾਂ, ਲਾਉਂਦੇ ਆ। ਹਾਂ, ਬਹੁਤ ਸੋਹਣੇ। ਨਹੀਂ, ਉਹ ਖੜਕਾ ਕਰਦੇ ਹੀ ਨਹੀਂ, ਖੜਕਾ ਕਰਦੇ ਨਹੀਂ।
ਹਾਂ
ਉਹਨਾਂ ਦੀ ਹਵਾ ਹੀ ਬਾਹਲੀ ਠੰਡੀ ਸੀ, ਏਸੀ ਏਸੀ ਨਾਲੋਂ ਵੀ ਜ਼ਿਆਦਾ ਠੰਡੀ ਸੀ।
ਬੇਬੇ ਤੂੰ ਕੀ ਬੇਬੇ ਤੂੰ ਕੀ ਚਾਹੁੰਦੀ ਆਪਾਂ ਵੀ ਉਦਾਂ ਦਾ ਕੂਲਰ ਲੈ ਕੇ?
ਮੈਂ ਨਹੀਂ, ਆਪਾਂ ਵੀ ਉਹ ਜਿਹਾ ਕੂਲਰ ਲਈਏ, ਸਾਰੇ ਜਣੇ ਮੂਹਰੇ ਪੈ ਜਾਇਆ ਕਰਾਂਗੇ।
ਤੇ ਜਿਹੜੇ ਲਾਸਟ ਤੇ ਪਿਆ ਕਰੂਗਾ ਉਹਨੂੰ ਤੇ ਹਵਾ ਹੀ ਨਹੀਂ ਆਏਗਾ।
ਨਹੀਂ ਆਇਆ ਕਰਾਂਗੇ, ਸਾਈਡ ਤੇ ਮੰਜੇ ਡਾਹ ਲਿਆ ਕਰਾਂਗੇ।
ਅੱਛਾ
ਹਾਂ, ਦੂਰ ਤੱਕ ਹਵਾ ਜਾਂਦੀ ਆ।
ਅੱਛਾ, ਤੇਰਾ ਦਿਲ ਕਰਦਾ ਉਦਾਂ ਦਾ ਕੂਲਰ ਲਿਆਉਣ ਨੂੰ?
ਹਾਂ ਵੀ ਆਪਾਂ, ਹਾਂ, ਉਹ ਵੱਡਾ ਕੂਲਰ ਲਿਆਉਣਾ, ਮੇਰਾ ਬੜਾ ਜੀ ਕਰ।
ਕਿੰਨਾ ਕਿੱਡੇ ਫਾਰਿਆ?
ਉਹਦੇ ਫਾਰ ਹੀ ਵੱਡੇ ਵੱਡੇ ਆ, ਉਹਦੇ ਤਾਂ ਐਡੇ ਐਡੇ ਲੰਮੇ ਫਾਰ ਆ, ਤੇ ਜਿਹੜੇ ਆਪਣੇ ਘਰੇ ਉਹਨਾਂ ਦੇ ਐਡੇ ਐਡੇ ਹੀ ਫਾਰ ਆ, ਤੇ ਉਹਦੇ ਦੋ ਕੁ ਮੰਜਿਆਂ ਨੂੰ ਹੀ ਵਾ ਦਿੰਦੇ ਆ।
ਆ ਤੁਹਾਡਾ ਭਲਾ ਹੋ ਜੇ। ਵਾਹ ਜੀ ਵਾਹ, ਬੇਬੇ ਲੱਗਦਾ ਬੇਬੇ ਦੇ ਪਸੰਦ ਆ ਗਿਆ ਉਹ ਵਾਲਾ ਕੂਲਰ।
ਨਹੀਂ, ਬਹੁਤ ਠੰਡੀ ਹਵਾ ਸੀ ਉਹ।
ਪਸੰਦ ਦਿਲ ਨੂੰ ਲੱਗ ਗਿਆ, ਦਿਲ ਨੂੰ ਛੂ ਗਿਆ ਕੂਲਰ।
ਹਾਂ, ਬਹੁਤ। ਹਾਂ, ਗੈਰੀ ਆਂਦਾ ਤਾਂ ਪਾਣੀ ਪਾਉਣ ਵਾਲਾ, ਮੈਂ ਪਾਣੀ ਪਾਉਣਾ, ਪਾਣੀ ਪਾਇਆ, ਛੂਕਾ ਹੀ ਮਾਰਦਾ ਆਵੇ ਏਡੀ ਠੰਡੀ।
ਆਈ ਤੇਰਾ
ਹੋਰ ਬੜੀ ਠੰਡੀ ਹਵਾ।
ਕੋਈ ਨਾ, ਆਪਾਂ ਵੀ ਜਲਦੀ ਸ਼ੂਕਾ ਮਰਾ ਦੇਣੀ ਆ, ਠੀਕ ਆ ਬੇਬੇ?
ਹਾਂ ਹਾਂ, ਆਪਾਂ ਨੂੰ ਠੰਡੀ। ਹਾਂ, ਲਵ ਜੂ ਹੋ ਗਿਆ ਕਿ ਵੇਖ ਕੇ ਉਹਨੂੰ ਤਾਂ ਪਾਰ ਹੀ ਬਾਹਲੇ ਲੰਮੇ ਉਹਦੇ ਤਾਂ।
ਲਵ you ਹੋ ਗਿਆ ਤੈਨੂੰ ਕੂਲਰ। ਲਓ ਵੀ ਬੇਬੇ ਨੂੰ ਕੂਲਰ ਨਾਲ ਹੀ ਲਵ you ਹੋ ਗਿਆ ਉਹ ਵਾਲੇ ਨਾਲ।
ਹਾਂ, ਬਹੁਤ ਸੋਹਣੇ।
ਬੇਬੇ ਕਹਿੰਦੀ ਪਸੰਦ ਆ ਗਿਆ ਮੇਰੇ ਬਹੁਤ ਜ਼ਿਆਦੇ।
ਹੋਰ ਠੰਡੀ ਹਵਾ ਬਾਹਲੀ ਇਹਦੇ ਨਾਲ ਵੀ ਜ਼ਿਆਦਾ।
ਲਓ ਵੀ ਸੱਜਣੋ, ਜੇ ਬੇਬੇ ਕੋਈ ਫਰਮਾਇਸ਼ ਕਰੇ, ਬੇਬੇ ਦੀ ਇੱਛਾ ਹੋਵੇ ਤੇ ਆਪਾਂ ਉਹ ਪੂਰੀ ਨਾ ਕਰੀਏ, ਇਦਾਂ ਹੋ ਸਕਦਾ? ਬੇਬੇ ਨੇ ਕੂਲਰ ਦੀ ਗੱਲ ਕੀਤੀ ਕਿ ਕੂਲਰ ਬੜਾ ਵਧੀਆ, ਆਪਾਂ ਕੂਲਰ ਛੱਡ ਕੇ ਏਸੀ ਲਾ ਦਾਂਗੇ, ਏਸੀ ਏਸੀ ਕਰਾ ਦਾਂਗੇ। ਸੋ ਸੱਜਣੋ, ਪਹਿਲਾਂ ਨਾ ਬੇਬੇ ਦੇ ਕਮਰੇ 'ਚ ਏਸੀ ਲੱਗਾ ਸੀ, ਉਹ ਪਤਾ ਨਹੀਂ ਖਰਾਬ ਖਰੂਬ ਜਿਹਾ ਹੋ ਗਿਆ ਸੀ, ਉਹ ਘਰਦਿਆਂ ਨੂੰ ਪਤਾ ਪਤਾ ਨਹੀਂ ਖਰਾਬ ਹੋ ਗਿਆ ਸੀ ਉਹ ਉਹ ਫਿਰ ਰੱਖਤਾ ਸੀ ਸਾਂਭ ਕੇ। ਤੇ ਹੁਣ ਹੁੰਦਾ ਕੂਲਰ ਕੂਲਰ ਜਾਂ ਕਿਤੇ ਕੂਲਰ ਨਾਲ ਨਾ ਜਿਹੜਾ ਅੰਦਰ ਹੀ ਆਪਾਂ ਰੱਖਦੇ ਨੇ, ਉਹਦਾ ਗੁੰਮਸ ਜੀ ਬੜੀ ਹੋ ਜਾਂਦੀ ਹੈ, ਇੱਕ ਖੜਕਾ ਬੜਾ ਕਰਦਾ। ਸੋ ਮੈਂ ਸੋਚਿਆ ਕੂਲਰ ਨਹੀਂ ਯਾਰ ਕੀ ਫਿਰ ਏਸੀ ਲਿਆਵਾਂਗੇ, ਉਹ ਵੀ ਘੈਂਟ ਵਾਲਾ ਵੱਡਾ ਸਾਰਾ ਜਿਹੜਾ ਕੂਲਿੰਗ ਹੀ ਕਰੀ ਰੱਖੇ ਬਸ। ਸੱਜਣ ਏਸੀ ਲੈਣ ਚੱਲੇ। ਏਸੀ ਆਪਾਂ ਸੋਚਿਆ ਕਿ ਵਿੰਡੋ ਏਸੀ ਨਹੀਂ, ਪਹਿਲਾਂ ਵਾਲਾ ਸੀ ਉਹ ਵਿੰਡੋ ਏਸੀ, ਹੁਣ ਲਾ ਦਾਂਗੇ ਸਪਲਿਟ ਏਸੀ ਬੜੇ ਵਾਲਾ। ਸੋ ਆਓ ਚੱਲੀਏ ਫਿਰ, ਬਾਹਲਾ ਟਾਈਮ ਨਹੀਂ ਲਾਉਣਾ ਆਪਾਂ, ਜਲਦੀ ਜਲਦੀ ਜਾਂਦੇ ਆ ਤੇ ਲਿਆਉਣੇ ਆ ਤੇ ਛੇਤੀ ਛੇਤੀ ਰੂਮ ਠੰਡਾ ਕਰਦੇ ਆ।
ਵਧੀਆ ਕੰਪਨੀ ਦਾ।
ਵਧੀਆ ਜਿਹਾ ਬ੍ਰਾਂਡ ਵੇਖਾਂਗੇ ਜਿਹੜਾ ਟੌਪ ਦਾ, ਜਿਵੇਂ ਜਿਵੇਂ ਉਹ ਨਹੀਂ ਸੀ ਆਪਣੀ ਉਹ ਸੁਜਾਤਾ ਸੀ, ਸੁਜਾਤਾ ਨੇ ਨੇਰੀਆਂ ਲਿਆ ਦੀਆਂ ਸੀ ਨਾ, ਉਹ ਅੱਜ ਵੀ ਨੇਰੀਆਂ ਲਿਆ ਦੇਣੀਆਂ। ਲਓ ਜੀ, ਬਹੁਤ ਹੀ ਮੁਸ਼ਕਲਾਂ ਨੂੰ ਪਾਰ ਕਰਦੇ ਹੋਏ, ਗੁਰਦਿੱਤੀ ਵਾਲੇ ਹੈਡ ਨੂੰ ਪਾਰ ਕਰਦੇ ਹੋਏ ਜਾ ਰਹੇ ਆ ਮੱਲਾਂ ਵਾਲੇ ਵੱਲ ਨੂੰ, ਜੋ ਕਿ ਸਾਰੀ ਸਾਰੀ ਸੜਕ ਹੀ ਟੁੱਟੀ ਹੋਈ ਹੈ ਸਾਰੀ ਏ ਟੂ ਜ਼ੈਡ ਅੱਗੇ। ਤੇ ਮੱਲਾਂ ਵਾਲੇ ਆਪਣਾ ਆਪ ਦਾ ਖਾਸ ਬੰਦਾ ਜੀ, ਉੱਥੋਂ ਲੈ ਕੇ ਆਉਣਾ ਜੀ ਏਸੀ। ਲਓ ਜੀ, ਬਹੁਤ ਹੀ ਸੋਹਣੀ ਸੜਕ ਆ, ਜਮਾਂ ਹੀ ਨਹੀਂ ਟੁੱਟੀ ਇਹ।
ਸਵਿਮਿੰਗ ਪੂਲ ਵਿੱਚ ਤੁਹਾਨੂੰ ਮਿਲੂਗਾ।
ਬਸ ਪੂਲ ਪੂਲ ਦੀ ਫੈਸਿਲਿਟੀ ਵੀ ਦਿੱਤੀ ਆ ਵਿੱਚ ਟਾਇਰ ਟੂ ਸਾਫ਼ ਕਰਨ ਨੂੰ। ਵਾਹ ਜੀ ਵਾਹ, ਬਹੁਤ ਹੀ ਸੋਹਣੀਆਂ ਫੈਸਿਲਿਟੀਆਂ, ਨਹਿਰ ਦੇ ਨਾਲ ਸੜਕ ਜਾਂਦੀ ਆ।
ਜਮਾਂ ਨਹੀਂ ਖੱਡੇ, ਜਮਾਂ ਨਹੀਂ ਸਲੋ ਗੱਡੀ ਕਰਨੀ ਪੈਂਦੀ। ਲਓ ਵੀ ਸੱਜਣੋ, ਮੱਲਾਂ ਵਾਲੇ ਪਹੁੰਚ ਚੁੱਕੇ ਆ ਤੇ ਹੁਣ ਜਾਵਾਂਗੇ ਬਿੱਟੂ ਦੀ ਦੁਕਾਨ ਤੇ, ਏਸੀ ਵੇਖਾਂਗੇ ਤੇ ਨਾਲੇ ਦਿਖਾਵਾਂਗੇ ਤੇ ਫਿਰ ਜਿਹੜਾ ਵਧੀਆ ਲੱਗਾ ਉਹੀ ਲਵਾਂਗੇ। ਹੀਰਾ, ਫਰਿੱਜ ਤਾਂ ਨਹੀਂ ਲੈਣੀ ਕੋਈ? Mini fridge. ਵੀਰ ਜੀ, ਸੋਹਣੇ ਸੋਹਣੇ ਏਸੀ ਦਿਖਾਉਣੇ ਆ ਵਧੀਆ ਜੀ, ਠੀਕ ਆ? ਕਿਹੜਾ ਕਿਹੜਾ ਬ੍ਰਾਂਡ ਪਿਆ ਜੀ?
ਠੀਕ ਹੈ ਸਰ। ਇੱਕ ਤਾਂ ਬਲੂ ਸਟਾਰ ਹੈਗਾ ਸਰ।
ਠੀਕ ਆ ਜੀ।
ਉਸ ਤੋਂ ਇਲਾਵਾ ਤੁਹਾਨੂੰ ਪੈਨਾਸੋਨਿਕ ਮਿਲ ਜੂਗਾ।
ਠੀਕ ਆ ਜੀ, ਪੈਨਾਸੋਨਿਕ, ਵੋਲਟਸ ਵੀ ਪਿਆ।
ਉਸ ਤੋਂ ਇਲਾਵਾ ਹਾਂਜੀ ਵੋਲਟਸ ਵੀ ਮਿਲ ਜੂ, ਐਲ ਜੀ ਵੀ ਮਿਲ ਜੂਗਾ।
ਆ ਆ ਕਿਹੜਾ ਜੀ?
ਇਹ ਓਨੀਡਾ।
ਓਨੀਡਾ। ਅੱਛਾ, ਇਹ ਕਿਵੇਂ ਬ੍ਰਾਂਡ ਆ?
ਇਹ ਥੋੜਾ ਜਿਹਾ ਸਸਤੀ ਰੇਟ ਦਾ ਹੈ।
ਠੀਕ ਠੀਕ ਜਾਏ। ਸਾਰਿਆਂ ਨਾਲੋਂ ਵਧੀਆ ਬ੍ਰਾਂਡ ਕਿਹੜਾ ਹੈ?
ਬਲੂ ਸਟਾਰ ਦਾ ਬਹੁਤ ਵਧੀਆ ਰਹੇਗਾ।
ਅੱਛਾ, ਬਲੂ ਸਟਾਰ। ਯਾਰ ਨਾਲੇ ਵੋਲ ਵੋਲਟਸ ਨਹੀਂ ਵਧੀਆ,
ਹੈ ਠੀਕ ਹੈ, ਉਹ ਇਸ ਤੋਂ ਵੀ ਉੱਪਰ ਆ ਜਾਣਾ, ਇਸ ਤੋਂ ਉੱਪਰ ਆ।
ਪਰ ਉਹ ਇਸ ਤੋਂ ਬੈਸਟ ਆ। ਲਓ ਜੀ, ਵੀਰ ਜੀ ਕਹਿੰਦੇ ਬੈਸਟ ਬਲੂ ਸਟਾਰ। ਕਿੰਨੇ ਕਿੰਨੇ ਟਨ ਪਏ ਇਹਦੇ ਚ?
ਇਹਦੇ 'ਚ ਆਪਣਾ ਇੱਕ ਟਨ, ਉਸ ਤੋਂ ਬਾਅਦ ਡੇਢ, ਉਸ ਤੋਂ ਬਾਅਦ ਇੱਕ ਪੁਆਇੰਟ ਛੇ, ਉਸ ਤੋਂ ਬਾਅਦ ਦੋ ਟਨ ਆ ਜਾਏਗਾ।
ਓਕੇ ਜੀ, ਵੱਡਾ ਹੀ ਦਿਖਾਓ ਫਿਰ। ਉਹ ਆਪਣੇ ਇਨਵੇਟਰ ਏਸੀ ਆ ਨਾ ਯਾਰ, ਇਨਵੇਟਰ ਤੇ ਚੱਲਦੇ ਤੇ ਹੈ ਨਹੀਂਗੇ ਉਹ।
ਕੋਈ ਇਨਵਰਟਰ ਏਸੀ ਨਹੀਂ ਚੱਲਦੇ ਨਹੀਂ, ਇਹ ਇਨਵਰਟਰ ਟੈਕਨੋਲੋਜੀ ਹੁੰਦੀ।
ਸਾਡਾ ਇਨਵੇਟਰ ਟੀਮ ਮਾਰ ਕੇ ਉਦੋਂ ਚਲਾਇਆ ਮੈਂ ਮੈਂ
ਨਹੀਂ ਨਹੀਂ, ਇਨਵਰਟਰ ਤੇ ਚੱਲਦੇ ਨਹੀਂ, ਇਨਵਰਟਰ ਟੈਕਨੋਲੋਜੀ ਆ ਥੋੜੀ ਲਾਈਟ ਲਾਈਟ ਘੱਟ ਥੋੜਾ।
ਓਕੇ, ਉਹ ਖੜਕਾ ਬਾਹਲਾ ਕਰਦੇ। ਵੀਰੇ, ਜਿਹੜਾ ਆਪਣਾ ਡੇਢ ਟਨ ਹੈ ਉਹ ਕਿੰਨੇ ਕੁ ਦਾ ਮਿਲ ਜੂਗਾ?
ਡੇਢ ਟਨ ਦਾ ਜਿਹੜਾ ਵਧੀਆ ਮਾਡਲ ਹੈ ਨਾ ਇਹਨਾਂ ਦਾ, ਇੱਕ ਪੁਆਇੰਟ ਛੇ ਜਿਹਨੂੰ ਕਹਿੰਦੇ, ਉਨਤਾਲੀ ਪੰਜ ਸੌ ਦਾ।
ਹਾਂਜੀ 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 ਅੱਛਾ, ਉਨਤਾਲੀ ਪੰਜ ਸੌ ਆਪਣੇ ਲਈ, ਆਪਣੇ ਲਈ ਹੋਰ ਲੈਸ ਹੋ ਜੂ।
ਹਾਂਜੀ, ਜੋ ਤੁਹਾਨੂੰ ਤੁਹਾਨੂੰ ਰੇਟ ਨਹੀਂ ਵੱਧ ਲੱਗਦਾ, ਬੇਫਿਕਰ।
ਆ ਗਿਆ ਹੀਰਾ, ਛਾ ਗਿਆ ਹੀਰਾ। ਲਓ ਜੀ, ਵਿਚਾਰਾ ਤਾਂ ਕਿੰਨਾ ਰੱਖਦਾ ਹੀਰਾ, ਕਹਿੰਦਾ ਆਪਾਂ ਆਪ ਹੀ ਲੈ ਕੇ ਜਾਣਾ ਸੀ। ਲਓ ਜੀ,
ਯਾ
ਕਰਤਾ ਜੀ ਓਕੇ ਕੰਮ ਪੂਰਾ।
ਪਤਾ ਲੱਗੂ ਰਾਜ ਰਹਿੰਦਾ ਕਿ ਘਰੇ ਜਾਂਦਾ।
ਲਓ ਵੀ ਰਾਜ ਦੱਸ ਦੇ ਆਪਾਂ ਕਿੰਨੇ ਟਨ ਲਿਆ ਜੇ, ਕਿੰਨੇ ਟਨ ਲਿਆ ਤੇ ਕਿੰਨਾ।
ਕੱਲਾ ਉਹ ਚੱਲ ਜੂਗਾ।
ਲਓ ਜੀ, ਏਸੀ ਰੱਖ ਲਿਆ ਜੇ। ਪਹਿਲਾਂ ਚੰਗੀ ਭਲੀ ਦੂਸਰੀ ਗੱਡੀ ਗੱਡੀ ਲਿਆਉਣ ਲੱਗੇ ਸੀ, ਉਹਦੇ ਕਹਿਣਾ ਕੋ ਸਾਡਾ ਤੇ ਅੱਜ ਪੋਪਟ ਹੀ ਹੋ ਗਿਆ, ਤੇ ਗੱਡੀ ਲਿਆਉਣ ਲੱਗੇ ਸੀ ਦੂਸਰੀ, ਤੇ ਬਾਅਦ ਚੋਂ ਪਤਾ ਨਹੀਂ ਕਰਦੇ ਕਰਾਉਂਦੇ ਆ ਕਿ ਸਾਨੂੰ ਤਾਂ ਐਂ ਕਿ ਇੱਥੇ ਆ ਜਾਣੀ, ਲੋਟ ਆ ਜੂ ਕੰਮ, ਪਰ ਧੱਕੇ ਜਿਹੇ ਨਾਲ ਹੀ ਰੱਖਿਆ। ਪਿਛਲੀ ਡਿੱਗੀ ਖੁੱਲੀ, ਹੀਰੇ ਨੇ ਆਪਦੇ ਪੱਕੇ ਪੈਂਚਰ। ਲਓ ਵੀ ਸੱਜਣੋ, ਫਾਈਨਲੀ ਪਹੁੰਚ ਚੁੱਕੇ ਆ ਘਰੇ। ਟੈ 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 ਟੈ। ਮੰਛੇ ਉਧਰ ਮੁੱਝੇ ਮੁੱਦੇ ਵੱਜੇ ਪਏ ਆ। ਅੱਛਾ, ਬੇਬੇ ਹੋਣੀ ਵਾਲੇ ਅੰਦਰ ਹੀ ਆ। ਰਿਐਕਸ਼ਨ ਨਾਲੇ ਰਿਐਕਸ਼ਨ ਦਿਖਾਵਾਂਗੇ, ਨਾਲੇ ਰਿਐਕਸ਼ਨ ਦਿਖਾਵਾਂਗੇ। ਸੋ ਵੇਖਦੇ ਆ, ਵੇਖ ਕੇ ਖੁਸ਼ ਹੁੰਦੇ ਕਿ ਕੀ ਕੀ ਉਹਨਾਂ ਦੇ ਉਹ ਹੁੰਦੇ ਨੇ ਐਕਸਪ੍ਰੈਸ਼ਨ। ਸੋ ਚੰਗੇ ਭਲੇ ਨਾ ਪਹਿਲਾਂ ਉਹ ਗੱਡੀ ਲੈ ਕੇ ਚੱਲੇ ਅਸੀਂ ਕਿ ਰੱਖਣਾ ਸੁੱਖ ਕਰਦੇ। ਨਹੀਂ ਨਹੀਂ, ਛੋਟੀ ਲੈ ਜਾਓ, ਇਹ ਚ ਪੂਰਾ ਆ ਜਾਣਾ, ਤੇ ਆਇਆ ਆਇਆ ਨਹੀਂ ਪੂਰਾ, ਗੱਤਾ ਲਾ ਕੇ ਲਿਆਂਤਾ ਹੀ। ਆਪਾਂ ਹੁਣ ਪੁੱਛਿਆ ਹੀ ਨਹੀਂ ਗੱਲ। ਖੁਸ਼ਖਬਰੀ ਬੇਬੇ, ਤੂੰ ਗੱਲ ਮੂੰਹੋਂ ਕੱਢੀ।
ਤੇ ਪੂਰੀ ਹੋ ਗਈ ਮੇਰੀ।
ਹਾਂ, ਪਤਾ ਕੀ ਲੈ ਕੇ ਆਂਦਾ?
ਚਾਹੀਦੀ ਵੀ ਆ।
ਕੀ ਲੈ ਕੇ ਆਂਦਾ ਭਾਵੇਂ?
ਕੂਲਰ ਲਿਆਂਦਾ ਹੋਊਗਾ ਵੱਡਾ ਸਾਰਾ।
ਯੈਸ, ਕੂਲਰ ਤੋਂ ਵੀ
ਵੱਡੀ ਜੀ ਜਦੂ
ਕੂਲਰ, ਵੱਡਾ ਕੂਲਰ ਲੈ ਕੇ ਆਂਦਾ ਟੌਪ ਦਾ।
ਮੈਂ ਤੈਨੂੰ ਆਖਿਆ ਵੀ ਲਿਆਵੇਂ, ਸਾਰਾ ਪਰਿਵਾਰ ਵਿਆਹ ਕਰਾਂਗੇ।
ਹਾਂ, ਵੈਰੀ ਗੁੱਡ। ਆਜੋ ਆਜੋ, ਦਿਖਾਉਣੇ ਹੁਣ ਕੂਲਰ ਦੀ ਆਪਾਂ ਮੂੰਹ ਦਿਖਾਈ ਦੀ ਰਸਮ ਕਰ ਦਈਏ ਕਰਾਂ ਦੀ। ਕਿਵੇਂ?
ਆਹ ਕਿ ਡੱਬਾ ਜਿਹਾ ਲੱਦੀ ਫਿਰਦੇ ਗੱਡੀ।
ਡੱਬ ਡੱਬਾ ਉਹੀ ਆ ਕੂਲਰ ਆਪਣਾ।
ਅੱਛਾ, ਉਹ ਜਾਂਦਾ ਨਹੀਂ, ਮੈਂ ਮਰ ਜਾਣੀ, ਓ ਮਾਈ ਗॉड।
ਬੇਬੇ ਖੁਸ਼ ਹੋ ਗਈ ਪੂਰੀ ਸਾਡੀ ਕੂਲਰ ਵੇਖ ਕੇ।
ਹੋਰ ਹੋਰ
ਬੇਬੇ ਦੇ ਮੂੰਹ ਚੋਂ ਕੀ ਨਿਕਲਿਆ? ਉਹ
ਓ ਮਾਈ ਗॉड, ਕੂਲਰ ਹੀ ਨਿਕਲਿਆ। ਡਿੱਗੀ ਖੋਲ ਕੇ ਲਿਆਉਂਦੀ ਆ।
ਡਿੱਗੀ ਬੇਬੇ, ਕੂਲਰ ਪੂਰਾ ਨਹੀਂ ਆਉਂਦਾ ਪਿਆ ਸੀ ਆਪਣਾ। ਕਸ਼ਟ ਕਰਕੇ ਕਰ ਚੱਕ ਕੇ ਲਿਆਂਤਾ ਸੀ। ਇੱਧਰ ਵੇ, ਇੱਧਰੋਂ ਵੀ ਬਾਰੀ ਬੂਰੀ ਬੰਨ ਕੇ ਸਾਰਾ ਕੁਝ ਬੰਨ ਕੇ ਲੈ ਕੇ ਆਏ ਆ। ਅੰਦਰ ਝਾਤੀ ਮਾਰ, ਆ ਕੀ ਆ ਉਧਰ?
ਉਹ ਤਾਂ ਮੈਨੂੰ ਪੁੱਤ ਉਹਦੇ ਵਰਗਾ ਲੱਗਦਾ ਕੁਛ ਆਹ ਜਿਹੜਾ ਲੱਗਾ।
ਕਿਹਦੇ ਵਰਗ? ਕਿਹੜਾ ਇਹ?
ਇਹ ਸੀ ਆਵੇ ਉਹਦੇ ਵਰਗੇ ਅੱਗੇ ਉੱਥੋਂ ਪਟਾਇਆ।
ਬੇਬੇ ਭੁਲੇਖਾ ਪੈ ਗਿਆ ਬੇਬੇ ਤੇ।
ਨਹੀਂ ਭੁਲੇਖਾ ਪੈ ਗਿਆ, ਅੱਗੇ ਪਟਾਇਆ।
ਬੇਬੇ ਨੂੰ ਤਾਂ
ਨਹੀਂ, ਇਹ ਕੂਲਰ ਥੋੜੀ ਆ, ਇਹ ਆਂਦਾ ਸੀ ਵੱਡਾ ਕੂਲਰ ਲੈਣ ਚੱਲੇ, ਕੂਲਰ ਦੀ ਨਾ ਬੇਬੇ।
ਬੇਬੇ ਨੂੰ ਹੁਣ ਏਸੀ 'ਚ ਪਾਇਆ ਕਰਨਾ, ਏਸੀ 'ਚ।
ਮੈਂ ਨਹੀਂ ਏਸੀ ਚ ਪੈਣਾ।
ਬੇਬੇ ਕਹਿੰਦੀ ਮੇਰੀਆਂ ਲੱਤਾਂ ਦੁਖਣ ਲੱਗ ਜਾਂਦੀਆਂ ਏਸੀ ਦੇ ਵਿੱਚ। ਅੱਗੇ ਏਸੀ ਲੱਗਾ ਤਾਂ ਸੀਗਾ, ਉਹ ਲਵਾਤਾ ਬੇਬੇ ਨੇ, ਆਂਦੀ ਮੈਂ ਨਹੀਂ ਏਸੀ 'ਚ ਪੈਣਾ, ਤਾਂ ਹੀ ਤਾਂ ਕੂਲਰ ਮੰਗਾਇਆ ਸੀ।
ਕਿਉਂ ਏਸੀ 'ਚ? ਕਿਉਂ ਬੇਬੇ, ਕੀ ਆ?
ਨਹੀਂ ਮੈਂ ਪੈਂਦੀ ਏਸੀ ਚ, ਉਹਨਾਂ ਨੂੰ ਏਸੀ ਚ ਆ ਜਾ, ਏਸੀ ਚ ਆ ਜਾ।
ਏਸੀ 'ਚ ਕਾਹਤੋਂ ਨਹੀਂ ਪੈਂਦੇ?
ਨਹੀਂ ਪੈਂਦੇ, ਮੇਰੀਆਂ ਲੱਤਾਂ ਦੁਖਣ ਲੱਗ ਪੈਂਦੀਆਂ।
ਤੇ ਤੈਨੂੰ
ਮੈਂ
ਮੈਨੂੰ ਤਾਂ ਉਹਦੇ ਵਰਗਾ ਹੀ ਲੱਗਦਾ ਜਿਹੜਾ ਅੰਦਰ ਝਾਤੀ ਮਾਰ ਝਾਤੀ ਮਾਰ।
ਬੇਬੇ ਲੈ, ਮੈਂ ਤੇ ਕਿਹਾ ਚੱਲ ਬੇਬੇ ਕੇ ਕੂਲਰ ਕੂਲਰ ਤੋਂ ਵਧੀਆ ਚੀਜ਼ ਮੈਂ ਏਸੀ ਲੈ ਕੇ ਆਵਾਂਗੇ, ਤੇ ਬੇਬੇ ਕਹਿੰਦੀ ਮੈਂ ਪੈਂਦੀ ਨਹੀਂ।
ਨਹੀਂ, ਘਰੋਂ ਤਾਂ ਤੂੰ ਕਹਿਣ ਗਿਆ, ਕਹਿ ਕੇ ਗਿਆ ਸੀ ਵੀ ਮੈਂ ਵੱਡਾ ਕੂਲਰ ਲੈਣ ਚੱਲਿਆ ਵਾਂ। ਤੂੰ ਕੰਮ ਕਾਹਤੋਂ ਇਹੋ ਜਿਹਾ ਕਰਦਾ ਨਾ?
ਵੱਡਾ
ਫਿਰ ਸਾਰੇ ਕਹਿੰਦੇ ਹਰਮਨ ਦੀ ਮੰਮੀ ਗਾਲਾਂ ਕੱਢਦੀ ਹਰਮਨ ਨੂੰ, ਤੇ ਹੋਰ ਹਾਰ ਪਾਈਏ ਇਹਨੂੰ।
ਯਾਰ ਕੰਮ ਆਪਦੇ ਜਾਣੇ ਨਾ, ਆਪਦੇ ਜਾਣੇ ਮੈਂ ਕਿਹਾ ਸੀ ਚੱਲ ਫਿਰ ਤੇ ਯਾਰ ਮੰਮਾ ਮੈਨੂੰ ਸਟੇਟਮੈਂਟ ਦੇ ਲੈਣ, ਆਰਡਰ ਆਰਡਰ।
ਤੂੰ ਕੋਈ ਕੰਮ ਸਹੀ ਨਹੀਂ ਕਰਦਾ। ਹਾਂ,
ਮੈਂ ਕਿਹਾ ਸੀ ਚੱਲ ਮੈਂ ਘਰਦਿਆਂ ਨੇ ਕੂਲਰ ਕਿਹਾ, ਕੂਲਰ ਕਿਹਾ ਕਿ ਮੈਂ ਏਸੀ ਲੈ ਕੇ ਜਾਊਂਗੀ, ਚੱਲ ਉਸ ਤੋਂ ਵਧੀਆ ਚੀਜ਼ਾਂ ਖੁਸ਼ ਹੋਣਗੇ, ਪਰ ਜਿਹੜਾ ਜਿਹੜਾ ਮੈਂ ਕੰਮ ਕਰ ਦੂੰ ਹਰ ਕੰਮ ਹੀ
ਤੂੰ ਮੈਨੂੰ ਪੁੱਛਿਆ ਸੀ ਨਾ,
ਨਹੀਂ, ਤੂੰ ਆਪਦੇ ਕੰਮ ਦੇ
ਪੁੱਠਾ ਹੀ ਪੈ ਜਾਂਦਾ ਮੇਰੇ ਤੇ।
ਉਹ ਤੇਰਾ ਹੁੰਦਾ ਹੀ ਗਲਤ ਆ ਜਿਹੜਾ ਤੂੰ ਕੰਮ ਕਰਿਆ ਕਰਦਾ ਹੀ
ਵਿੱਚ ਸਾਡੀ ਸਲਾਹ ਸਲਾਹ ਕਿਉਂ ਨਹੀਂ ਲੈਂਦਾ ਹੁੰਦਾ ਤੂੰ ਸਾਡੀ?
ਉਹ ਮੈਂ ਆਪਦੇ ਜਾਣੇ ਹੁੰਦਾ ਕਿ ਸਰਪ੍ਰਾਈਜ਼ ਦੇ ਦਾਂ,
ਗਲਤ ਆ।
ਹਾਂ,
ਆਹ ਆ ਜੇ ਸਬਰਾਜ ਵਾਲਿਆਂ ਨੂੰ ਤੂੰ ਰਹਿਣ ਦੇਗਾ। ਜਦੋਂ ਨਹੀਂ ਮੈਂ ਕੂਲਰ ਚ ਏਸੀ ਚ ਪੈਂਦੀ, ਮੈਨੂੰ ਆਂਦੇ ਬੇਬੇ ਉਹਦੇ ਜਿਹੜੇ ਫਾਰ ਆ ਉਹ ਬਹੁਤ ਹਵਾ ਦਿੰਦਾ। ਮੈਂ ਆਖਿਆ ਉਹ ਲੈ ਕੇ ਆਊਗਾ।
ਇਹ ਫਿਰ
ਵਾਪਸ ਕਰਿਆ, ਨਹੀਂ ਤਾਂ ਵਾਪਸ ਕਰਕੇ ਤੇ ਵੱਡਾ ਕੂਲਰ ਲੈ ਆ।
ਉਹ ਰਹਿਣ ਤੋਂ ਹੁਣ ਨਹੀਂ ਵਾਪਸ ਵੂਸ ਹੋਣਾ ਏ। ਇਹ
ਤੂੰ ਵੇਖ ਲੈ, ਅੱਗੇ ਜੂਸਰ ਵੀ ਆਈ ਆ, ਦੋ ਜੂਸਰ ਅੱਗੇ ਸੀ, ਤੀਜਾ ਫੇਰ ਲੈ ਆਂਦਾ।
ਮਾਮਾ ਵੇਖ ਲਓ, ਸੁਜਾਤਾ ਨੇ ਨੇਰੀ ਲਿਆਂਤੀ ਸੀ ਨਾ, ਹੁਣ ਆਪਣੇ ਆ ਬਲੂ ਸਟਾਰ ਨੇ ਵੀ ਨੇਰੀ।
ਸੁਜਾਤਾ ਨੇ ਨੇਰੀ ਲਿਆਤੀ ਆ ਤੇਰੀ।
ਅੱਜ ਫੇਰ ਇਹਨੇ ਵੀ ਨੇਰੀ ਲਿਆ ਦੇਣੀ ਇਹਨੇ ਵੀ ਤੇ ਅੱਜ ਪਹਿਲਾਂ ਇਹਨੇ ਵੀ ਨੇਰੀ ਲਿਆ ਦੇਣੀ ਆ।
ਆਵੇ ਬੱਦਲ ਚੜਿਆ ਪਿਆ, ਆਵੇ ਬੱਦਲ ਚੜਿਆ ਪਿਆ, ਪਹਿਲਾਂ ਹੀ ਗਹਿਰ ਗਹਿਰ ਹੋਈ ਪਈ। ਨੇਰੀ ਤਾਂ ਉਹ ਜਿਹੀ ਕਿਤੇ ਆਈ ਨਹੀਂ
ਚਲੋ ਇਹ ਫਿਰ ਏਦਾਂ ਕਰ, ਕਿਸੇ ਹੋਰ ਕਮਰੇ 'ਚ ਲਾ ਲਾਂਗੇ ਫਿਰ।
ਜੀ, ਤੇਰੀ ਆਪਦੀ ਆ। ਤੈਨੂੰ ਜਦੋਂ ਕਿਹਾ ਸੀ ਕੂਲਰ ਹੀ ਲਿਆਉਣਾ ਵਾ।
ਚੱਲ ਕੋਈ ਨਾ, ਸ਼ਾਂਤ ਰਿਹਾ, ਕੂਲ।
ਸ਼ਾਂਤ ਤੂੰ ਰਹਿਣ ਨਹੀਂ ਨਾ ਦਿੰਦਾ।
ਹੈਲੋ ਵੇਟਰ, ਮਾਊਂਟੇਨ ਡਿਊ ਲੈ ਕੇ ਆਓ, ਡਰ ਕੇ ਆ ਕੇ ਜੀਤ ਹੈ।
ਹਾਂ, ਜੀਤ ਹੈ, ਤੂੰ ਆਪਦੀ ਜੀਤ ਕਰ।
ਚਲੋ ਚੱਕੀ ਚੱਕੀ ਇੱਕ। ਤੁਸੀਂ ਤੁਹਾਨੂੰ ਸਾਡਾ ਉਹ ਮਿਹਨਤ ਨਹੀਂ ਦੱਸਦੀ ਕਿਹੜੇ ਹਿਸਾਬ ਨਾਲ ਅਸੀਂ ਬੰਨ ਕੇ ਲਿਆਂਦਾ।
ਖੋਲੋ ਇਹਨਾਂ ਨੂੰ। ਕਿਵੇਂ ਲੈ ਕੇ ਆਏ, ਕਿਹੜਾ ਰਿੰਗਾ ਪਾ ਪੂ ਕੇ ਵਿਚਾਰਾ।
ਚਲੋ ਵੀ ਯਾਰ ਕੱਢੀਏ ਕੋਈ ਨਾ ਗਾਲਾਂ ਘਿਓ ਦੀਆਂ।
ਕੋਈ ਨਹੀਂ, ਨਾਲਾਂ ਘਿਓ ਦੀਆਂ ਹੈਗੀਆਂ ਆ।
ਹਾਂ, ਇਹ ਨਿਰਾ ਘਿਓ ਆ ਰਿਹਾ, ਘਿਓ ਬਾਲਾ ਕਈ ਵਾਰੀ ਪਚਦਾ ਨਹੀਂ ਹੁੰਦਾ ਘਿਓ, ਕੰਮ ਖਰਾਬ ਹੋ ਜਾਂਦਾ ਹੁੰਦਾ।
ਹਾਂ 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 ਆਹੋ ਹੋ ਬਲੱਡ ਪਰ
ਪਰੇਡ ਹੋਣ ਵਾਲੀ ਆ, ਛਿੱਤਰ ਪਰੇਡ ਤੇਰੀ। ਕੋਈ ਚੱਜ ਦਾ ਤੂੰ ਕੰਮ ਨਹੀਂ ਕਰਦਾ।
ਚਲੋ ਆਓ ਕੱਢ ਲਈਏ ਹੁਣ ਡਾਲਰ।
ਹੁਣ ਤਾਂ ਲਾ ਲਓ ਦਵਾਈ ਦੀਆਂ।
ਡਾਲਰ ਕਹਿੰਦਾ ਮੈਨੂੰ ਵੀ ਏਸੀ ਲਾ ਕੇ ਦੋ, ਟਿੱਡੂ ਸਾਡਾ।
ਹੋਰ
ਹੁਣੇ ਸੁੱਤਾ ਪਿਆ ਸੀ ਤੇ ਹੁਣੇ ਉੱਠ ਗਿਆ। ਗੁਗਲੀ ਗੁਗਲੀ।
ਇਹ ਪੇਰਕਾ ਲੈਂਦਾ ਆਪਣੀਆਂ।
ਡੈਡੀ ਜੀ
ਲਿਆਂਦਾ ਫਿਰ
ਕੰਮ ਯਾਰ, ਕੂਲਰ ਨਹੀਂ ਏਸੀ ਲੈ ਕੇ ਆਂਦਾ ਆਇਆ।
ਏਸੀ। ਹਾਂ, ਬਸ ਠੀਕ ਆ।
ਓਕੇ ਆ ਬਸ ਜਿੱਧਰ
ਹਾਂ,
ਅਸੀਂ ਨਾ ਇਹਨੂੰ ਕੁਛ ਕਿਹਾ ਅੱਜ, ਬਸ ਠੀਕ ਆ।
ਵਧੀਆ ਪਿਆ ਕਰਾਂ ਤੂੰ
ਬਾਪੂ ਨਾਲ ਪਿਆਰ ਸਾਡਾ। ਸੋ
ਆਈ ਤੇ ਅੱਗੇ ਹੈਗੇ ਤਾਂ
ਏਸੀ 'ਚ।
ਡੈਡੀ ਜੀ ਏਸੀ ਵਧੀਆ ਨਾ ਸਾਰ ਨਾਲ?
ਹੈ।
ਵਧੀਆ ਵਧੀਆ।
ਹਾਂ,
ਹੂੰ,
ਤੈਨੂੰ ਕਿਹਾ ਸੀ ਵੱਡਾ ਕੂਲਰ ਲੈ ਕੇ ਆਈ।
ਬੇਬੇ ਬੇਬੇ ਉਧਰ
ਮੈਨੂੰ ਆਦਾ ਨਾ ਜਿਹੜਾ ਬੇਬੇ ਉਹਨਾਂ ਦੇ ਘਰੇ ਕੂਲਰ ਲੱਗਾ ਨਾ ਨਗਿੰਦਰ ਕੇ, ਹਾਂ, ਉਹ ਜਾਂ ਕੂਲਰ ਮੈਂ ਲਿਆਉਣਾ, ਉਹਦੀ ਬੜੀ ਹਵਾ ਠੰਡੀ ਆ ਤੇ ਉਹਦੇ ਫਰ ਵੀ ਵੱਡੇ ਵੱਡੇ।
ਵੱਡਾ ਟੈਂਟ ਵਾਲਾ। ਹੂੰ ਹੂੰ
ਮੈਂ ਕਿਹਾ ਚੱਲ ਉਹ ਲੈ ਆਈ, ਆਪਾਂ ਸਾਰਾ ਪਰਿਵਾਰ ਮੰਜੇ ਡਾ ਕੇ ਤੇ ਉਹਦੇ ਮੂਹਰੇ ਪੈ ਜਾ ਕਰਾਂਗੇ।
ਹੂੰ
ਤੇ ਚੱਕ ਲਿਆ।
ਤੇ ਡੈਡੀ ਜੀ ਏਸੀ ਤੇ ਉਹਦੇ ਨਾਲ ਵੀ ਵਧੀਆ।
ਏਸੀ ਰਲ ਗਿਆ ਵਧੀਆ।
ਚੰਗਾ ਕੂਲਰ ਤਾਂ ਥਾਂ ਥਾਂ ਲਾ ਕੇ ਅਸੀਂ ਤਾਂ ਅੰਦਰ ਹੀ ਲੱਗਾ ਰਹਿਣਾ।
ਹਾਂ,
ਬੇਬੇ ਤੇਰੇ ਵਾਸਤੇ ਹੋਰ ਵੀ ਸਰਪ੍ਰਾਈਜ਼ ਆ, ਤੂੰ ਟੈਨਸ਼ਨ ਨਾ ਲੈ, ਬਹੁਤ ਸੋਹਣੇ ਸਰਪ੍ਰਾਈਜ਼ ਆ ਤੇਰੇ।
ਆ ਜਾ ਜਾ, ਸੋਹਣਾ ਦੇ ਤਾ ਉਹ ਜਾ, ਉਹ ਦੇ ਦੇਗਾ।
ਬੇਬੇ ਘੈਂਟ ਸਰਪ੍ਰਾਈਜ਼ ਆ ਤੇਰਾ।
ਚੱਲ ਕੋਈ ਨੀ, ਤੁਸੀਂ ਆ ਖੋਲ ਲਾਓ,
ਲਓ ਵੀ ਸੱਜਣੋ, ਅੱਜ ਪੂਰੇ ਬੇਬੇ ਕਿੰਨੇ ਏਸੀ ਹੋ ਜਾਣੇ ਆਪਣੇ?
ਫੇਰ ਚੱਲਾਂਗੇ, ਹੋਰ ਇੱਕ ਚੱਕ ਲਏਗਾ। ਤੇਰਾ ਕੋਈ ਤਿਉਹਾਰ
ਇੱਕ ਸੱਚ ਬੇਬੇ, ਬੇਬੇ ਤੇਰੇ ਵਾਲਾ ਏਸੀ ਵੀ ਵਾਲੇ ਪਿਆ ਉਹ ਉਹ ਪਰ ਵਿੰਡੋ ਸੀ, ਅਸੀਂ ਕਿਹਾ ਕਿ ਮੈਂ ਤੇ ਆਪਦੀ ਜਾਣੇ ਕੋਸ਼ਿਸ਼ ਕਰਦਾ ਉਹਨੂੰ।
ਨਹੀਂ, ਮੈਂ ਵਿੰਡੋ ਲਾਉਣਾ ਨਾ ਮੈਂ ਟਿੰਡੋ ਲਾਉਣਾ, ਮੈਂ ਤਾਂ ਕੁਛ ਨਹੀਂ ਲਾਉਣਾ, ਮੈਂ ਤਾਂ ਪੱਖੇ ਦੀ ਲਾਉਣਾ।
ਜੋ ਬੇਬੇ ਲਵਾ ਨਹੀਂ ਸਕਦੀ, ਬੇਬੇ ਤੋਂ ਪਿਆ ਨਹੀਂ ਦੇ ਵਾਲੇ ਕਮਰੇ 'ਚ।
ਹੈਂ? ਯਾਰ ਹੁਣ ਜਦੋਂ ਲੈਣ ਤਾਂ ਨਾ ਬੇਬੇ ਕਹਿੰਦੀ, ਉਹ ਸਹੀ ਗੱਲ ਆ, ਕਈ ਬਜ਼ੁਰਗਾਂ ਨੂੰ ਪ੍ਰੋਬਲਮ ਹੁੰਦੀ ਆ ਕਿ ਏਸੀ ਵਾਲੇ ਕਮਰੇ 'ਚ ਨਹੀਂ ਪਿਆ ਜਾਂਦਾ।
ਕਿਉਂਕਿ ਲੱਤਾਂ ਦੁਖਦੀਆਂ ਨਾ, ਬੇਬੇ ਦੀਆਂ ਲੱਤਾਂ ਦੁਖਣ ਲੱਗ ਜਾਂਦੀਆਂ ਇਸ ਨੂੰ।
ਅੱਛਾ, ਉਹਦੇ ਕਰਕੇ ਬੇਬੇ ਕਹਿੰਦੀ ਕਿ ਨਹੀਂ ਪੁੱਤ ਮੈਂ ਏਸੀ ਲਵਾਉਣਾ। ਬੜੇ ਪਿਆਰ ਨਾਲ ਮੈਨੂੰ ਕਿਹਾ ਬੇਬੇ ਨੇ, ਤੁਸੀਂ ਵੇਖ ਹੀ ਲਿਆ ਕਿ ਪੁੱਤ ਨਹੀਂ ਮੈਂ ਏਸੀ ਲਵਾਉਣਾ ਹੀ ਨਹੀਂ ਆਪਦੇ ਕਮਰੇ 'ਚ।
ਉਹ ਟੇਬਲ ਤੇ ਰੱਖ।
ਚਲੋ ਹੋਰ ਕਮਰੇ 'ਚ ਲਾ ਦਾਂਗੇ ਏਸੀ। ਲਓ ਜੀ, ਉਹਨੇ ਕਿਹਾ ਸੀ ਕਿ ਸਾਰਿਆਂ ਨਾਲੋਂ ਵਧੀਆ ਕੰਪਨੀ ਜੇ ਬਲੂ ਸਟਾਰ ਆਇਆ ਜੇ, ਪੂਰੇ ਅੜਤਾਲੀ ਹਜ਼ਾਰ ਦਾ ਇਹ ਆਇਆ। ਯਾਰ ਇਹ ਮੇਰੇ ਇਕੱਲੇ ਨਾਲ ਹੀ ਹੁੰਦਾ ਕਿ ਤੁਹਾਡੇ ਸਾਰਿਆਂ ਨਾਲ ਹੀ ਹੁੰਦਾ ਕਿ ਜਦੋਂ ਤੁਸੀਂ ਆਪਦੇ ਜਾਣੇ ਕੋਈ ਵਧੀਆ ਜਿਹਾ ਕੰਮ ਕਰਨ ਲੱਗਦੇ ਹੋ, ਆਪਦੇ ਜਾਣੇ ਤੁਸੀਂ ਸਿਆਣੇ ਜਿਹੇ ਬਣਦੇ ਹੋ ਕਿ ਆਹ ਮੇਰੇ ਵਰਗਾ ਘਰ 'ਚ ਕੋਈ ਹੈ ਹੀ ਨਹੀਂ, ਕਿ ਆਪਦੇ ਜਾਣੇ ਮੈਂ ਵੀ ਸਿਆਣਾ ਬਣਨ ਲੱਗਾ ਕਿ ਚੱਲ ਕੂਲਰ ਕੀ ਲਿਆਉਣਾ, ਆਪਾਂ ਸਿੱਧਾ ਏਸੀ ਲੈ ਕੇ ਆਉਣੇ ਆ ਕਿ ਵਧੀਆ ਸਾਰਿਆਂ ਨਾਲ ਬੈਠ, ਉਹ ਕੰਮ ਹੀ ਪੁੱਠਾ ਪੈ ਜਾਂਦਾ। ਚਲੋ ਕੋਈ ਨਾ, ਗਾਲਾਂ ਪੈਂਦੀਆਂ ਰਹਿੰਦੀਆਂ, ਕਿਹੜਾ ਨਵੀਂ ਗੱਲ ਆ, ਇਹ ਵੀ ਘਰਦਿਆਂ ਨੇ ਕੱਢਣੀਆਂ, ਹੋਰ ਕਿਹੜਾ ਆਪਾਂ ਨੂੰ ਬਗਾਨਾ ਆ ਕੇ ਗਾਲਾਂ ਕੱਢੂਗਾ। ਘਰਦਿਆਂ ਦੀਆਂ ਗਾਲਾਂ, ਮਾਂ ਪਿਓ ਦੀਆਂ ਗਾਲਾਂ ਘਿਓ ਦੀਆਂ ਨਾਲਾਂ, ਕੋਈ ਚੱਕਰ ਨਹੀਂ, ਪੈਂਦੀਆਂ ਰਹਿਣ, ਪੈਂਦੀਆਂ ਰਹਿਣੀਆਂ ਜੇ। ਸੋ ਸੱਜਣੋ, ਜੇ ਵਲੌਗ ਵਧੀਆ ਲੱਗਾ ਲਾਈਕ ਵਾਲਾ ਬਟਨ ਕਰਾਂ ਦੀ ਘਸਾ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Harman Khosa YouTube channel, like share comment subscribe ਜੋ ਕੁਝ ਹੁੰਦਾ ਸਭ ਕੁਝ ਕਰ ਦਿਓ। ਸੋ ਨਵੇਂ ਨਵੇਂ ਵਲੌਗ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। So thank you so much. ਜਿਉਂਦੇ ਵਸਦੇ ਰਹੋ, ਰੱਬ ਸਭ ਨੂੰ ਖੁਸ਼ ਰੱਖੇ। ਸੋ ਸੱਜਣੋ, ਜੇ ਤੁਹਾਨੂੰ ਵੀ ਘਰੋਂ ਗਾਲਾਂ ਪੈਂਦੀਆਂ ਨਾ, ਪਰਵਾਹ ਨਹੀਂ ਕਰਨੀ, ਟੈਨਸ਼ਨ ਲਓ, ਕੱਢ ਲੈਣ ਦਿਓ ਘਰਦਿਆਂ ਨੂੰ, ਘਰਦਿਆਂ ਨੂੰ ਚਾਅ ਪੂਰਾ ਕਰ ਲੈਣ ਦਿਓ। ਠੀਕ ਆ ਜੀ, ਮਿਲਦੇ ਆ ਅਗਲੇ ਵਲੌਗ ਵਿੱਚ। ਸਤਿ ਸ੍ਰੀ ਅਕਾਲ, ਬਾਏ ਬਾਏ।